ਮਾਨਸਾ ਜ਼ਿਲ੍ਹੇ ਦੇ ਪਿੰਡ ਅਕਲੀਆ ਦੇ ਚੌਵੀ ਸਾਲਾ ਨੌਜਵਾਨ ਜੰਮੂ ਕਸ਼ਮੀਰ ਦੇ ਕੁਪਵਾੜਾ ਵਿੱਚ ਡਿਊਟੀ ਦੌਰਾਨ ਦਹਿਸ਼ਤਗਰਦਾਂ ਦੀ ਗੋਲੀ ਲੱਗਣ ਨਾਲ ਹੋਇਆ ਸ਼ਹੀਦ। ਅੱਜ ਸਵੇਰੇ ਕਰੀਬ ਸਾਢੇ ਦਸ ਵਜੇ ਜਾਣਕਾਰੀ ਦਿੰਦਿਆਂ ਅਕਲੀਆ ਪਿੰਡ ਦੇ ਸਰਪੰਚ ਜਸਵੀਰ ਸਿੰਘ ਨੇ ਕਿਹਾ ਕਿ ਬੀਤੀ ਦੇਰ ਸ਼ਾਮ ਕਰੀਬ ਚਾਰ ਵਜੇ ਸਾਨੂੰ ਸੂਚਨਾ ਮਿਲੀ ਕਿ ਲਵਪ੍ਰੀਤ ਸਿੰਘ ਪੁੱਤਰ ਬੇਅੰਤ ਸਿੰਘ ਵਾਸੀ ਅਕਲੀਆ, ਜੋ ਕਿ ਦੋ ਸਾਲ ਪਹਿਲਾਂ ਅਗਨੀਵੀਰ ਸਕੀਮ ਤਹਿਤ ਫੌਜ ਦੇ ਵਿੱਚ ਭਰਤੀ ਹੋਇਆ ਸੀ। ਇਹ ਨੌਜਵਾਨ ਜੰਮੂ ਕਸ਼ਮੀਰ ਦੇ ਕੁਪਵਾੜਾ ਜ਼ਿਲ੍ਹੇ ਦੇ ਵਿੱਚ ਤਾਇਨਾਤ ਸੀ। ਇਹ ਨੌਜਵਾਨ ਨੜਿਨਵੇਂ ਮੀਡੀਅਮ ਰਜ਼ਿਸਟਰ ਆਰਟੀ ਯੂਨਿਟ ਵਿੱਚ ਤਾਇਨਾਤ ਸੀ। ਉੱਥੇ ਉਹਨਾਂ ਕਿਹਾ ਕਿ ਡਿਊਟੀ ਦੌਰਾਨ ਬੀਤੇ ਕੱਲ੍ਹ ਦਹਿਸ਼ਤਗਰਦਾਂ ਦੀ ਗੋਲੀ ਲੱਗਣ ਕਾਰਨ ਲਵਪ੍ਰੀਤ ਸਿੰਘ ਦੀ ਮੌਤ ਹੋ ਗਈ। ਇਸ ਕਾਰਨ ਪਿੰਡ ਵਾਸੀਆਂ ਵਿੱਚ ਸੋਗ ਦੀ ਲਹਿਰ ਹੈ। ਉੱਥੇ ਉਹਨਾਂ ਕਿਹਾ ਕਿ ਲਵਪ੍ਰੀਤ ਸਿੰਘ ਇੱਕ ਦਰਮਿਆਨੇ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਇਸ ਦੇ ਪਰਿਵਾਰ ਵਿੱਚ ਇਸ ਦੇ ਮਾਤਾ ਪਿਤਾ ਅਤੇ ਇੱਕ ਵੱਡਾ ਭਰਾ ਹੈ, ਜਿਨ੍ਹਾਂ ਕੋਲ ਕਰੀਬ ਦੋ ਏਕੜ ਜ਼ਮੀਨ ਹੈ, ਜੋ ਕਿ ਆਪਣਾ ਗੁਜ਼ਾਰਾ ਖੇਤੀ ਕਰਕੇ ਕਰਦੇ ਹਨ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਮੇਰੇ ਪਿੰਡ ਦਾ ਮਿਹਨਤੀ ਤੇ ਹੋਣ ਹੋਣਹਾਰ ਨੌਜਵਾਨ ਲਵਪ੍ਰੀਤ ਸਿੰਘ ਕੁਪਵਾੜਾ ਵਿਖੇ ਸ਼ਹੀਦ ਹੋਇਆ ਦਹਿਸ਼ਤਗਰਦਾਂ ਦੀ ਗੋਲੀ ਦੇ ਨਾਲ। ਬਹੁਤ ਹੀ ਮੰਦਭਾਗੀ ਖਬਰ ਹੈ। ਇੱਕ ਹੋਣਹਾਰ ਨੌਜਵਾਨ ਮੇਰੇ ਪਿੰਡ ਨੇ ਖੋਇਆ ਹੈ। ਮਾਣ ਵੀ ਹੈ ਕੁਛ ਗੱਲ 'ਤੇ ਵੀ ਜਿਹੜਾ ਉਹਨੇ ਦੇਸ਼ ਦੀ ਸੇਵਾ ਦੀ ਖਾਤਰ ਇੱਕ ਜਜ਼ਬਾ ਸੀਗਾ, ਉਹਨੂੰ ਪੂਰਾ ਕੀਤਾ ਹੈ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਅਗਨੀਵੀਰ ਯੋਜਨਾ ਹੈ, ਇਹਨੂੰ ਸਹੀ ਤਰੀਕੇ ਨਾਲ ਲਾਗੂ ਕੀਤਾ ਜਾਵੇ। ਜ਼ਿੰਦਗੀ ਹੈ ਜਿਹੜੀ ਉਹ ਛੋਟੀ ਨਹੀਂ ਹੈਗੀ, ਬਹੁਤ ਵੱਡੀ ਚੀਜ਼ ਹੈ, ਬਹੁਤ ਉਹਦੀ ਕੋਈ ਕੀਮਤ ਨਹੀਂ ਹੈਗੀ। ਚਾਰ ਸਾਲ ਦਾ ਜਿਹੜਾ ਕਾਰਜਕਾਲ ਹੈ ਉਹ ਬਹੁਤ ਥੋੜ੍ਹਾ ਹੈ ਅਤੇ ਜਿਹੜੀਆਂ ਉਹਨਾਂ ਦੀ ਕੋਈ ਪੈਨਸ਼ਨ ਵਰਗੀਆਂ ਸਹੂਲਤਾਂ ਨੇ ਉਹ ਸਰਕਾਰ ਦੇਵੇ। ਜਿਹੜਾ ਇਹਨਾਂ ਦਾ ਪਰਿਵਾਰਾਂ ਦਾ ਜਿਹੜਾ ਅੱਜ ਇੱਕ ਕਮਾਊ ਪੁੱਤ ਤੁਰ ਗਿਆ, ਉਹਨਾਂ ਦਾ ਕੋਈ ਜਿਹੜਾ ਬਾਲੀ ਵਾਰਸ ਹੈ ਨਹੀਂ ਗਾ, ਉਹਨਾਂ ਦਾ ਸਰਕਾਰਾਂ ਇਹ ਧਿਆਨ ਦੇਣ ਅਤੇ ਬਸ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਅਸੀਂ। ਧੰਨਵਾਦ।